ਚੁਟਕਲਿਆਂ ਦਾ ਸਿਵਾਏ। ਇਹ ਕਹਿੰਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹਾਂ। ਸਾਨੂੰ ਪਤਾ ਮਹਿੰਦਰ ਸਿੰਘ ਨੇ ਕਿੰਨੇ ਕੁ ਲੋਕਾਂ ਨੂੰ, ਕਿੰਨੇ ਕੁ ਬੱਚਿਆਂ ਨੂੰ ਪੜ੍ਹਾਇਆ। ਉਹਦਾ ਵੀ ਕਿੱਸਾ ਕੁੱਤੇ ਹੀ ਸੀ ਕਿ ਪਹਿਲੇ ਪੀਰੀਅਡ ਦੇ ਵਿੱਚ ਉਹਨੇ ਆਪਣੀ ਸ਼ਰਾਬ ਦੀ ਬੋਤਲ ਖੋਹ ਲੈਣੀ। ਇੱਥੇ ਸਾਡਾ ਸਾਥੀ ਉਹਦੇ ਨਾਲ ਜਿਹੜਾ ਟੀਚਰ ਰਿਹਾ, ਇੱਥੇ ਇਕੱਠ ਦੇ ਵਿੱਚ ਕਿਤੇ ਨਾ ਕਿਤੇ ਪਵਨ ਕੁਮਾਰ ਖੜਾ ਹੋਊਗਾ। ਔਰ ਜਦੋਂ ਸ਼ਾਮ ਤੱਕ ਛੁੱਟੀ ਹੋਣੀ ਤਾਂ ਉਹਦਾ ਸਾਈਕਲ ਵੀ ਸਟੂਡੈਂਟਾਂ ਨੇ ਚੱਕ ਕੇ ਦੇਣਾ, ਕਿਤੇ ਰਾਹ 'ਚ ਸਿੱਟ ਜਾਣਾ। ਮਤਲਬ ਹੱਥਾਂ ਤੇ ਸਾਬਤ ਕੀਤਾ ਕਿ ਲਗਾਤਾਰ ਇਹ ਪੰਜਾਬ ਦੀ ਸਰਕਾਰ ਦੇ ਖਿਲਾਫ ਐਸੇ ਸ਼ੈੱਡ ਦੇ ਥੱਲੇ ਦੋ ਧਰਨੇ ਤੋਂ ਪਹਿਲਾਂ ਵੀ ਲੱਗੇ ਔਰ ਉਹਦੇ ਦੂਸਰੀ ਮੰਡੀ ਦੇ ਵਿੱਚ ਵੀ ਲੱਗੇ। ਸੱਤ ਮੀਟਿੰਗਾਂ ਮੁੱਖ ਮੰਤਰੀ ਨੇ ਦਿੱਤੀਆਂ। ਇਹ ਉਹ ਮੁੱਖ ਮੰਤਰੀ ਜਿਹੜਾ ਥੁੱਕ ਕੇ ਚੱਟਣ ਜਾਣਦਾ, ਜਿਹਦੀ ਮੈਂ ਗੱਲ ਕਰ ਰਿਹਾ ਕਿ ਸਾਡੇ ਏਰੀਏ ਦਾ ਇਹ, ਸਾਡੇ ਕਾਲਜ ਦੇ ਵਿੱਚ ਸਿਰਫ ਪਲੱਸ ਟੂ ਕੀਤੀ ਹੈ ਇਸਨੇ। ਉਦੋਂ ਅੱਗੇ ਇਹਨੂੰ ਕੁਝ ਨਹੀਂ ਆਉਂਦਾ ਚੁਟਕਲਿਆਂ ਦਾ ਸਿਵਾਏ, ਚੁਟਕਲਿਆਂ ਦਾ ਸਿਵਾਏ। ਇਹ ਕਹਿੰਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹਾਂ। ਸਾਨੂੰ ਪਤਾ ਮਹਿੰਦਰ ਸਿੰਘ ਨੇ ਕਿੰਨੇ ਕੁ ਲੋਕਾਂ ਨੂੰ, ਕਿੰਨੇ ਕੁ ਬੱਚਿਆਂ ਨੂੰ ਪੜ੍ਹਾਇਆ। ਉਹਦਾ ਵੀ ਕਿੱਸਾ ਕੁੱਤੇ ਹੀ ਸੀ ਕਿ ਪਹਿਲੇ ਪੀਰੀਅਡ ਦੇ ਵਿੱਚ ਉਹਨੇ ਆਪਣੀ ਸ਼ਰਾਬ ਦੀ ਬੋਤਲ ਖੋਹ ਲੈਣੀ। ਇੱਥੇ ਸਾਡਾ ਸਾਥੀ ਉਹਦੇ ਨਾਲ ਜਿਹੜਾ ਟੀਚਰ ਰਿਹਾ, ਇੱਥੇ ਇਕੱਠ ਦੇ ਵਿੱਚ ਕਿਤੇ ਨਾ ਕਿਤੇ ਪਵਨ ਕੁਮਾਰ ਖੜਾ ਹੋਊਗਾ। ਔਰ ਜਦੋਂ ਸ਼ਾਮ ਤੱਕ ਛੁੱਟੀ ਹੋਣੀ ਤਾਂ ਉਹਦਾ ਸਾਈਕਲ ਵੀ ਸਟੂਡੈਂਟਾਂ ਨੇ ਚੱਕ ਕੇ ਦੇਣਾ, ਕਿਤੇ ਰਾਹ 'ਚ ਸਿੱਟ ਜਾਣਾ। ਮਤਲਬ ਹੱਥਾਂ ਤੇ ਸਾਬਤ ਕੀਤਾ ਕਿ ਲਗਾਤਾਰ ਇਹ ਪੰਜਾਬ ਦੀ ਸਰਕਾਰ ਦੇ ਖਿਲਾਫ ਐਸੇ ਸ਼ੈੱਡ ਦੇ ਥੱਲੇ ਦੋ ਧਰਨੇ ਤੋਂ ਪਹਿਲਾਂ ਵੀ ਲੱਗੇ ਔਰ ਉਹਦੇ ਦੂਸਰੀ ਮੰਡੀ ਦੇ ਵਿੱਚ ਵੀ ਲੱਗੇ। ਸੱਤ ਮੀਟਿੰਗਾਂ ਮੁੱਖ ਮੰਤਰੀ ਨੇ ਦਿੱਤੀਆਂ। ਇਹ ਉਹ ਮੁੱਖ ਮੰਤਰੀ ਜਿਹੜਾ ਥੁੱਕ ਕੇ ਚੱਟਣ ਜਾਣਦਾ, ਜਿਹਦੀ ਮੈਂ ਗੱਲ ਕਰ ਰਿਹਾ ਕਿ ਸਾਡੇ ਏਰੀਏ ਦਾ ਇਹ, ਸਾਡੇ ਕਾਲਜ ਦੇ ਵਿੱਚ ਸਿਰਫ ਪਲੱਸ ਟੂ ਕੀਤੀ ਹੈ ਇਸਨੇ। ਉਦੋਂ ਅੱਗੇ ਇਹਨੂੰ ਕੁਝ ਨਹੀਂ ਆਉਂਦਾ ਚੁਟਕਲਿਆਂ ਦਾ ਸਿਵਾਏ, ਚੁਟਕਲਿਆਂ ਦਾ ਸਿਵਾਏ। ਇਹ ਕਹਿੰਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹਾਂ। ਸਾਨੂੰ ਪਤਾ ਮਹਿੰਦਰ ਸਿੰਘ ਨੇ ਕਿੰਨੇ ਕੁ ਲੋਕਾਂ ਨੂੰ, ਕਿੰਨੇ ਕੁ ਬੱਚਿਆਂ ਨੂੰ ਪੜ੍ਹਾਇਆ। ਉਹਦਾ ਵੀ ਕਿੱਸਾ ਕੁੱਤੇ ਹੀ ਸੀ ਕਿ ਪਹਿਲੇ ਪੀਰੀਅਡ ਦੇ ਵਿੱਚ ਉਹਨੇ ਆਪਣੀ ਸ਼ਰਾਬ ਦੀ ਬੋਤਲ ਖੋਹ ਲੈਣੀ। ਇੱਥੇ ਸਾਡਾ ਸਾਥੀ ਉਹਦੇ ਨਾਲ ਜਿਹੜਾ ਟੀਚਰ ਰਿਹਾ, ਇੱਥੇ ਇਕੱਠ ਦੇ ਵਿੱਚ ਕਿਤੇ ਨਾ ਕਿਤੇ ਪਵਨ ਕੁਮਾਰ ਖੜਾ ਹੋਊਗਾ। ਔਰ ਜਦੋਂ ਸ਼ਾਮ ਤੱਕ ਛੁੱਟੀ ਹੋਣੀ ਤਾਂ ਉਹਦਾ ਸਾਈਕਲ ਵੀ ਸਟੂਡੈਂਟਾਂ ਨੇ ਚੱਕ ਕੇ ਦੇਣਾ, ਕਿਤੇ ਰਾਹ 'ਚ ਸਿੱਟ ਜਾਣਾ। ਮਤਲਬ ਹੱਥਾਂ ਤੇ ਸਾਬਤ ਕੀਤਾ ਕਿ ਲਗਾਤਾਰ ਇਹ ਪੰਜਾਬ ਦੀ ਸਰਕਾਰ ਦੇ ਖਿਲਾਫ ਐਸੇ ਸ਼ੈੱਡ ਦੇ ਥੱਲੇ ਦੋ ਧਰਨੇ ਤੋਂ ਪਹਿਲਾਂ ਵੀ ਲੱਗੇ ਔਰ ਉਹਦੇ ਦੂਸਰੀ ਮੰਡੀ ਦੇ ਵਿੱਚ ਵੀ ਲੱਗੇ। ਸੱਤ ਮੀਟਿੰਗਾਂ ਮੁੱਖ ਮੰਤਰੀ ਨੇ ਦਿੱਤੀਆਂ। ਇਹ ਉਹ ਮੁੱਖ ਮੰਤਰੀ ਜਿਹੜਾ ਥੁੱਕ ਕੇ ਚੱਟਣ ਜਾਣਦਾ, ਜਿਹਦੀ ਮੈਂ ਗੱਲ ਕਰ ਰਿਹਾ ਕਿ ਸਾਡੇ ਏਰੀਏ ਦਾ ਇਹ, ਸਾਡੇ ਕਾਲਜ ਦੇ ਵਿੱਚ ਸਿਰਫ ਪਲੱਸ ਟੂ ਕੀਤੀ ਹੈ ਇਸਨੇ। ਉਦੋਂ ਅੱਗੇ ਇਹਨੂੰ ਕੁਝ ਨਹੀਂ ਆਉਂਦਾ ਚੁਟਕਲਿਆਂ ਦਾ ਸਿਵਾਏ।